ਗੰਗਾਨਗਰ 'ਚ ਲੋਕਲ ਇੰਟੈਲੀਜੈਂਸ ਵਾਲੇ ਗੁਰਦੁਆਰੇ ਗਏ ਸੀਗੇ ਤੇ ਉਹ ਕਹਿ ਕੇ ਆਏ ਆ ਕਿ ਜੇ ਤੁਸੀਂ ਸੰਤਾਂ ਦੀ ਫੋਟੋ ਲਾਈ ਜਾਂ ਛਬੀਲ ਲਾਈ ਤੇ ਤੁਹਾਡੇ ਖਿਲਾਫ ਕੇਸ ਦਰਜ ਹੋਊਗਾ। ਅੱਜ ਅਸੀਂ ਐਸਪੀ ਸਾਹਿਬ ਨੂੰ ਸੁਪਰੀਮ ਕੋਰਟ ਦੀ ਰੂਲਿੰਗ ਦੇਤੀ ਹੈ। ਸੁਪਰੀਮ ਕੋਰਟ ਦੇ ਮੁਤਾਬਕ ਕੋਈ ਵੀ ਫੋਟੋ ਲਾਣਾ ਗੁਨਾਹ ਨਹੀਂ ਹੈ। ਜੇ ਫਿਰ ਵੀ ਸਰਕਾਰ ਪੰਗਾ ਲੈਣਾ ਚਾਹੁੰਦੀ ਹੈ, ਜੀ ਸਦਕੇ ਲਵੇ। ਕੱਲ ਫੋਟੋ ਵੀ ਲਾਵਾਂਗੇ, ਕੱਲ ਵਾਰਾਂ ਵੀ ਗਾਵਾਂਗੇ, ਪਲੱਸ ਛਬੀਲ ਵੀ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵੇਂ ਬੀਜੇਪੀ ਸਰਕਾਰ ਹਾਰੀ ਹੈ, ਉਦੋਂ ਉਦੋਂ ਦਾ ਦਿਮਾਗ ਖਰਾਬ ਹੋ ਰਿਹਾ ਹੈ। ਕੱਲ ਨੂੰ ਬੀਕਾਨੇਰ 'ਚ ਸਿੱਖ ਨੌਜਵਾਨਾਂ ਨੇ ਗੁਰੂ ਪੰਚਮ ਪਾਤਸ਼ਾਹ ਦੇ ਗੁਰਪੁਰਬ ਤੇ ਛਬੀਲ ਲਾਈ, ਸੰਤ ਭਿੰਡਰਾਂ ਫੋਟੋ ਲਾਈ, ਪੁਲਿਸ ਨੇ ਬੰਦੇ ਚੱਕੇ ਤੇ ਗ੍ਰਿਫਤਾਰ ਕਰ ਲਏ। ਅੱਜ ਗੰਗਾਨਗਰ 'ਚ ਲੋਕਲ ਇੰਟੈਲੀਜੈਂਸ ਵਾਲੇ ਗੁਰਦੁਆਰੇ ਗਏ ਸੀਗੇ ਤੇ ਉਹ ਕਹਿ ਕੇ ਆਏ ਆ ਕਿ ਜੇ ਤੁਸੀਂ ਸੰਤਾਂ ਦੀ ਫੋਟੋ ਲਾਈ ਜਾਂ ਛਬੀਲ ਲਾਈ ਤੇ ਤੁਹਾਡੇ ਖਿਲਾਫ ਕੇਸ ਦਰਜ ਹੋਊਗਾ। ਅੱਜ ਅਸੀਂ ਐਸਪੀ ਸਾਹਿਬ ਨੂੰ ਸੁਪਰੀਮ ਕੋਰਟ ਦੀ ਰੂਲਿੰਗ ਦੇਤੀ ਹੈ। ਸੁਪਰੀਮ ਕੋਰਟ ਦੇ ਮੁਤਾਬਕ ਕੋਈ ਵੀ ਫੋਟੋ ਲਾਣਾ ਗੁਨਾਹ ਨਹੀਂ ਹੈ। ਜੇ ਫਿਰ ਵੀ ਸਰਕਾਰ ਪੰਗਾ ਲੈਣਾ ਚਾਹੁੰਦੀ ਹੈ, ਜੀ ਸਦਕੇ ਲਵੇ। ਕੱਲ ਫੋਟੋ ਵੀ ਲਾਵਾਂਗੇ, ਕੱਲ ਵਾਰਾਂ ਵੀ ਗਾਵਾਂਗੇ, ਪਲੱਸ ਛਬੀਲ ਵੀ ਲਾਵਾਂਗੇ। ਇਹ ਸਾਡਾ ਰਾਈਟ ਹੈ। ਬੀਕਾਨੇਰ ਦੀ ਘਟਨਾ ਦੀ ਨਿੰਦਾ ਕਰਦੇ ਹਾਂ, ਸਰਕਾਰ ਨੂੰ ਤਾੜਨਾ ਕਰਦੇ ਹਾਂ, ਸਰਕਾਰ ਆਪਣੀ ਆਦਤਾਂ ਤੋਂ ਬਾਜ਼ ਆਵੇ। ਜੇ ਸਰਕਾਰ ਝੂਠੇ ਕੇਸ ਕਰਨ ਨੂੰ ਨਾ ਹਟੀ ਤੇ ਇਹਦੇ ਨਤੀਜੇ ਘਾਤਕ ਹੋਣਗੇ। ਅੱਜ ਘੱਟ ਸੀਟਾਂ ਦਾ ਹੋ ਰਹੇ ਆ ਜਾਂ ਉਹਦੇ ਨਤੀਜੇ ਹੋਰ ਘਾਤਕ ਹੋਣਗੇ। ਇਸ ਕਰਕੇ ਅਸੀਂ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਹਰ ਗੁਰਦੁਆਰਾ ਸਾਹਿਬ ਤੇ ਛਬੀਲ ਲਾਓ, ਸੰਤਾਂ ਦੀ ਬਰਸੀ ਮਨਾਓ, ਉਹਨਾਂ ਸ਼ਹੀਦਾਂ ਨੂੰ ਸਿੱਧਾ ਕਰੋ ਜਿਨ੍ਹਾਂ ਸ਼ਹੀਦਾਂ ਨੇ ਹਰਮੰਦਰ ਸਾਹਿਬ ਦੀ ਅਜ਼ਮਤ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ। ਇਸ ਕਰਕੇ ਕੱਲ ਬਾਬਾ ਦੀਪ ਸਿੰਘ ਗੁਰਦੁਆਰੇ ਸਾਰੀ ਜਥੇਬੰਦੀਆਂ ਸਮੂਹਿਕ ਰੂਪ ਤੇ ਛਬੀਲ ਲਾਉਣਗੀਆਂ। ਆਪਣੇ ਮਹਾਨ ਜਰਨੈਲ, ਵੀਹਵੀਂ ਸਦੀ ਦੇ ਮਹਾਨ ਜਰਨੈਲ, ਮਰਦੇ ਮੁਜਾਹਿਦ ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਤਸਵੀਰਾਂ ਵੀ ਲਾਉਣਗੀਆਂ ਤੇ ਵੰਗਾਰ ਕੇ ਫਿਰ ਕਹਿੰਦੇ ਆ, ਜੇ ਹੋਊਗੀ ਹਿੰਮਤ ਸਰਕਾਰ ਦੀ ਤੇ ਡੱਕ ਕੇ ਦਿਖਾ ਦੇ, ਅਸੀਂ ਕੱਲ੍ਹ ਸਮਾਗਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।